ਆਰਤਨਾਗਰ ਪੈਟਰੋਲ ਪੰਪ ਦੇ ਨਾਲ 3 ਨੰਬਰ ਗੜੀ ਲੱਗਦੀ ਐ ਸੂਰੇ ਦਲੀ ਵੱਲੋਂ ਪੰਜ ਸੱਤ ਮਿੱਤਰ ਭਰਾਣੇ ਉਹਨਾਂ ਵੱਲੋਂ ਫੋਨ ਆਇਆ ਸੀ ਕਿ ਅੱਗ ਬਹੁਤ ਕਾਬੂ ਚ ਨਹੀਂ ਸੀ ਬਹੁਤ ਜਾਵੇ ਲੋਕੀ ਤੇ ਫਾਇਰ ਬ੍ਰੀਗਡ ਨੂੰ ਫੋਨ ਕੀਤਾ ਤੇ ਆਏ ਨੇ ਬੱਚਾ ਸੀ ਅੰਦਰ ਇੱਕ 15 12 ਚਾਲ ਦਾ ਤੇ ਇੱਕ ਮਾਤਾ ਜੀ ਸੀਗੇ ਮੌਕੇ ਤੇ ਜਿਹੜੇ ਆਪਣੇ ਫਾਇਰ ਬ੍ਰੀਗਡ ਵਾਲੇ ਸਾਥੀ ਭਰਾਣੇ ਬਹੁਤ ਉਹਨਾਂ ਨੇ ਹੈਲਪ ਕੀਤੀ ਮੱਲੇਆਂ ਨੇ ਬਹੁਤ ਹੈਲਪ ਕੀਤੀ ਨਾਲ ਮੋੜ ਨਾ ਮੋੜਾਂ ਲਾ ਕੇ ਖੜੇ ਨੇ ਬੜਾ ਜਿਹੜਾ ਬੇਟਾ ਦਾ ਬਹੁਤ ਸੀਰੀਅਸ ਆ ਆਪਣੀ ਗੱਲ ਹੋਈ ਆ ਹਸਪੀਟਲ ਬੇਟਾ ਨੂੰ ਪੰਪਿੰਗ ਕਰ ਰਹੇ ਨੇ ਤੇ ਮਦਰ ਵੀ ਕਾਫੀ ਸੀਰੀਅਸ ਨੇ ਬਸ ਔਰਤਾਂ ਅਰਦਾਸਾਂ ਦੁਆ ਕਰਦੇ ਆ ਜਿਹੜਾ ਇਹ ਬਾਣਾ ਬਰਤਨਾ ਸੀ ਵਰਤੇ ਆ ਗਿਆ ਕਿ ਜਿਹੜਾ ਬੱਚੇ ਵਾਸਤੇ ਤੇ ਮਾਪੇ ਵਾਸਤੇ ਅਸੀਂ ਵੀ ਪ੍ਰੇਅ ਕਰਦੇ ਆ ਤੁਹਾਡੇ ਚੈਨਲ ਲਈ ਸਾਰਿਆਂ ਨੂੰ ਕਹਿੰਦੇ ਆ ਕਿ ਤੁਸੀਂ ਵੀ ਬੱਚੇ ਵਾਸਤੇ ਪ੍ਰੇਅ ਕਰੋ ਕਿ 18 ਕੇ ਸਾਹਮਣੇ ਵਾਲਾ 17-18 ਸਾਲ ਦਾ ਮੁੰਡਾ ਸੀ ਤੇ ਮਾਂ ਤਾਂ ਹੀ ਸੀ ਪਰਿਵਾਰ ਦੇ ਅੰਦਰ ਮੈਂਬਰ ਜਿਹੜੇ ਕਿ ਦਾਦੀ ਪੋਤੇ ਦੀਆਂ ਨਹੀਂ ਬੈਠੀ ਹੋ ਉੱਕੀ ਹੈ ਨਹੀਂ ਹਜੇ ਕੋਈ ਡੈਥਾ ਲਾ ਪਤਾ ਨਹੀਂ ਲੱਗਿਆ ਬਟ ਗੱਲ ਹੋਈ ਹੈ ਮੇਰੀ ਹੁਣੇ 20 ਮਿੰਟ ਪਹਿਲਾਂ ਉਦੋਂ ਕਹਿੰਦਾ ਪੰਪਿੰਗ ਤੋਂ ਸਾਹ ਦੇ ਰਿਹਾ ਹਜੇ ਸੀਰੀਅਸ ਕੰਡੀਸ਼ਨ ਚ ਹੈ ਮੇਰੇ ਖਿਆਲ ਅ ਘਰ ਦੇ ਵਿੱਚ 10 ਤੋਂ 12 ਅੱਜ ਤੋਂ 10 ਮੈਂਬਰ ਹੋਣਗੇ ਤੇ ਸੀਰੀਅਸ ਆ ਬੇਟਾ ਹਜੇ ਕੋਈ ਡੈਥ ਵਾਲੀ ਐਸੀ ਕੋਈ ਗੱਲ ਪਤਾ ਨਹੀਂ ਲੱਗੀ ਇਹ ਬੜੀ ਡੋਰ ਸੀਰੀਅਸ ਹੈ ਉਹ ਸੀਰੀਅਸ ਪਰਸਨਲ ਡੇਟਾ ਜਿਹੜਾ ਹੈਗਾ 18 ਦੀ ਸਾਲ ਦਾ ਉਹਨੂੰ ਪਰਸਨਲ ਸਾਹ ਦਿੱਤਾ ਜਾ ਰਿਹਾ ਤਾਂ ਕਿ ਉਹ ਕਿਉਂਕਿ ਜਦੋਂ ਹੁੰਦਾ ਕਿ ਇਹ ਇਹੋ ਜਿਹਾ ਪਾਣਾ ਵਰਤ ਜਾਂਦਾ ਤੇ ਸਾਹ ਦੀ ਆਕਸੀਜਨ ਦੀ ਬੜੀ ਬਹੁਤ ਜਿਆਦਾ ਪ੍ਰੋਬਲਮ ਰਹਿੰਦੀ ਹੈ ਤੇ ਜਿਹੜੇ ਸਾਡੇ ਫਾਰਮ ਗੇਟ ਵਾਲੇ ਭਾਈ ਜੀ ਜਿੰਨਾ ਭਾਈਚਾਰਾ ਉਹਨਾਂ ਨੇ ਬਹੁਤ ਮਦਦ ਕੀਤੀ ਬੱਚੇ ਨੂੰ ਕੱਢਿਆ ਤੇ ਹਸਪਤਲ ਲੈ ਗਏ ਹਾਲੇ ਤੱਕ ਠੀਕ ਹੈ ਔਰ ਅਰਦਾਸ ਦੁਆ ਕਰਦੇ ਹਾਂ ਬੱਚਾ ਠੀਕ ਰਹੇ ਸਾਡੇ ਬੱਚਿਆਂ ਵਰਗਾ ਬੱਚਾ ਔਰ ਇਸ ਪਰਿਵਾਰ ਨਾਲ ਸਾਡੇ ਧਰੇਲੂ ਫੈਮਿਲੀ ਰਿਲੇਸ਼ਨ ਹੈ ਇਸ ਪਰਿਵਾਰ ਨੂੰ ਕਿਸ ਤਾ ਨਹੀਂ ਹੋਇਆ ਅੰਦਰ ਤੇ ਫਿਰ ਮਗਰੀ ਬਚਾਉਂਦੇ ਰਹਿਆ ਜੀ ਨਹੀਂ ਹਜੇ ਤੱਕ ਕੋਈ ਐਸੀ ਇਨਫੋਰਮੇਸ਼ਨ ਨਹੀਂ ਕਿ ਕਿਨਾਰੇ ਔਰ ਕਾਰੋਬਾਰ ਕੀ ਸੀ ਹੋਤੀ ਦੀ ਤੇ ਕੀ ਦिए ਮੈਂ ਭਾਜੀ ਆਪ ਹੁਣੇ ਆਇਆ ਮੈਨੂੰ ਜੋ ਪਤਾ ਲੱਗਿਆ ਹੈ ਵੈਸੇ ਤਾਂ ਇਹ ਰੈਜ਼ੀਡੈਂਸ ਨਾਤਾ ਰੈਜ਼ੀਡੈਂਸ ਪਰਿਵਾਰ ਹੀ ਵੰਦੂ ਸੀ ਦੋ ਪਰਿਵਾਰਾਂ ਦੋ ਭਰਾ ਨੇ ਉਹਨਾਂ ਦੀ ਵਾਈਫ ਹੈ ਬੱਚੇ ਨੇ ਤੇ ਕਾਰੋਬਾਰ ਬਾਰੇ ਹੁਣ ਕੁਝ ਪਤਾ ਲੱਗਿਆ ਕਿ ਮਾੜਾ ਮੋਟਾ ਜਿਹਾ ਕੀ ਕਰਦੇ ਐ ਤੇ ਕਰਦੇ ਨੇ ਵਗੈਰਾ ਦੇ ਕੰਮ ਹੋਤੀਏ ਸਮਾਨ ਵੇਚਦੇ ਆਂ ਮੈਂ ਹੁਣ ਹੀ ਜਾ ਕੇ ਦੇਖਿਆ ਥੋੜੀ ਜਿਹੀ ਉਹਨਾਂ ਕੱਡੀਆਂ ਦੇਖੀਆਂ ਨੇ ਮੱਛੀਆਂ ਨੇ ਜਿਹੜੀਆਂ ਹੀ ਪਰ ਕੋਈ ਅਰਦਾਸ ਦੁਆ ਕਰੋ ਕਿ ਬੱਚੇ ਤੇ ਮਾਤਾ ਦੀ ਉਹਨਾਂ ਨੇ ਸਹੀ ਕਰ ਦੇ ਆ ਹਾਂ ਹਾਂਜੀ ਫੈਮਿਲੀ ਮੈਂਬਰਸ ਤਾਂ ਨੀਅਰ ਅਬਾਊਟ 10 ਸੀਗੇ ਘਰ ਦੇ ਮੈਂਬਰ ਹੋ ਜਿਹੜੇ ਦੋ ਜਣੇ ਕਮਰੇ ਵਿੱਚ ਰਹਿ ਗਏ ਸੀ ਜਿਨ੍ਹਾਂ ਦਾ ਪਤਾ ਨਹੀਂ ਸੀ ਲੱਗ ਰਿਹਾ ਕਿ ਕਿਸ ਕਮਰੇ ਚ ਹੈ ਜਾਂ ਜਿਹੜੇ ਵੀ ਉੱਪਰ ਦੇਖਣ ਜਾਂਦੇ ਸੀ ਧੂਆ ਇੰਨਾ ਜ਼ਿਆਦਾ ਸੀ ਕਿ ਉਹਨਾਂ ਨੂੰ ਕੱਢਣ ਵਿੱਚ ਕਾਫੀ ਟਾਈਮ ਲੱਗ ਗਿਆ ਤੇ ਸੁਣਨ ਵਿੱਚ ਆ ਰਿਹਾ ਹੈ ਕਿ ਕੁਝ ਮਾੜੀ ਖਬਰ ਹੈ ਜੀ ਜੇ ਇਹ ਨਹੀਂ ਹੈ ਜੇ ਨਹੀਂ ਹੈ ਤਾਂ ਬਸ਼ੀਰੇ ਕਿੰਨਾ ਵੱਸਦਾ ਹੈ ਦੇਖੋ ਹੈਗਾ ਤਾਂ ਰੈ residenital area ਹੈ ਸਾਡਾ ਮਗਰ ਹਾਂ ਉਹਨਾਂ ਨੇ ਆਪਣਾ ਕੁਝ ਗੋਡਾਊਨ ਜਾਂ ਕੁਝ ਚੀਜ਼ਾਂ ਇੱਥੇ ਉਹਨਾਂ ਦੇ ਬਿਜ਼ਨਸ ਰਿਲੇਟਿਡ ਪਿਆ ਸੀ ਮਾਲ ਉਹਨਾਂ ਦਾ نیچے ਹਾਂ ਜਿਹੜਾ ਮੈਨੂੰ ਲੱਗਦਾ ਕਾਰਨ ਬਣ ਗਿਆ ਸਾਰੇ ਕੰਮ ਦਾ ਇਹ ਕਿ ਕਿਤੇ ਵੀ ਬਿਹਤਰੀ ਹੋਤੀ ਦੇਖੋ ਸੁਨਨ ਵਿੱਚ ਮੈਨੂੰ ਆਇਆ ਹੈਗਾ ਕਿਉਂਕਿ ਜਿਹੜਾ ਕਹਿ ਰਹੀਆਂ ਮੈਂ ਮਿਲੇ ਨਹੀਂ ਸੀ ਦੋ ਮੈਂਬਰਸ ਉਹ ਦਾਦੀ ਔਰ ਕੋਤਾ ਜੀ ਅ ਮੈਂ ਹਲੇ ਵੀ ਮਾਲਕ ਨੂੰ ਇਹੀ ਕਵਾਂਗੀ ਕਿ ਠੀਕ ਹੋਣ ਮਗਰ ਖਬਰ ਕੁਝ ਅੱਛੀ ਨਹੀਂ ਆ ਰਹੀ ਹਾਲੇ ਕਲੈਰਿਟੀ ਮੈਨੂੰ ਨਹੀਂ ਪਤਾ ਮੈਂ ਰੱਬ ਅਗੇ ਹੱਥ ਜੋੜ ਕੇ ਬਾਰ-ਬਾਰ ਹੀ ਬੇਨਤੀ ਕਰ ਰਹੀਆਂ ਕਿਸੇ ਦੀ ਔਲਾਦ ਦੇ ਮਾਲਕਾ ਹੱਥ ਰੱਖੀ ਮਾਤਾ ਰਾਣੀ ਦੇ ਜਨਨ ਜੇ ਕੋਈ ਚਮਤਕਾਰ ਦਿਖਾ ਸਕੇ ਤਾਂ ਭਗਵਾਨ ਜ਼ਰੂਰ ਕਰੇ ਇਹ 9 ਵਜੇ ਸਾਨੂੰ ਸੂਚਨਾ ਮਿਲੀ ਸੀ ਕਿ ਭਾਰਤ ਨਗਰ ਤਿੰਨ ਨੰਬਰ ਗਲੀ ਦੇ ਵਿੱਚ ਜਿਹੜੀ ਅੱਗ ਲੱਗੀ ਹੋਈ ਹੈ ਤਾਂ ਅਸੀਂ ਤੁਰੰਤ ਇੱਥੇ ਮੁੱਖ ਤੇ ਇੱਕ ਜਾਂ ਦੋ ਗੱਡੀਆਂ ਕੱਢਤੀਆਂ ਉਸ ਤੋਂ ਬਾਅਦ ਤੀਜੀ ਚੌਥੀ ਪੰਜਵੀਂ ਕਾਫੀ ਗੱਡੀਆਂ ਇੱਥੇ ਪਹੁੰਚ ਗਈਆਂ ਸਾਡੇ ਕੋਲ ਅਸੀਂ ਵਾਇਟ ਕਰੀ ਜਾਂਦੇ ਹਾਂ ਥੋੜੀ ਬਹੁਤੀ ਅੱਗ ਰਹਿ ਗਈ ਹੈ ਜਿਆਦਾਤਰ ਅੱਗ ਬੁਝਾ ਲਈ ਹੈਗੀ ਹੈ ਕਿੰਨੀ ਵਰੀ ਤੁਹਾਨੂੰ ਪਤਾ ਲੱਗਿਆ ਕਿੰਨੇ ਕਟੀਆਂ ਹੋਂ ਤੱਕ ਆ ਗਿਆ ਇਹ ਅੱਗ ਲੱਗੀ ਕਿਹੜੀ प्रॉपर्टी ਹੈ ਇਹ ਸਾਨੂੰ 9 ਵਜੇ ਸੂਚਨਾ ਮਿਲੀ ਸੀ ਲਗਭਗ ਅਸੀਂ 50 ਕਿ ਮਿੰਟਾਂ ਦੇ ਵਿੱਚ ਸਵੇਰ ਸਵੇਰ ਇੱਥੇ ਪਹੁੰਚ ਗਏ ਹਾਂ ਆਕੇ ਅਸੀਂ ਆਪਣਾ ਆਪਰੇਸ਼ਨ ਸ਼ੁਰੂ ਕਰਤਾ ਜਿੱਦਾਂ ਹੀ ਗਲੀਆਂ ਤੰਗ ਸੀਗੀਆਂ ਇੱਥੇ ਪਹੁੰਚ ਕੇ ਅਸੀਂ ਉਹਦਾ ਜਿਹੜਾ ਕੰਮ ਸਚਾਰੂ ਝੰਗ ਨਾਲ ਕਰਤਾ ਹੈਗਾ ਅੱਗ ਕਾਫੀ ਬੁੱਝ ਚੁੱਕੀ ਹੈ ਥੋੜੀ ਬਹੁਤੀ ਰਹਿ ਗਈ ਹੁਣ ਕਿੰਨੀ ਕਿੰਨੀ ਲੋਕ ਵੀ ਸੀਗੇ ਜਿਹੜੇ ਹਾਂਜੀ ਜਦੋਂ ਅਸੀਂ ਆਏ ਅੰਦਰ ਲੋਕ ਵੀ ਸੀ ਐਲ ਪੀਜੀ ਦੇ ਸਿਲੰਡਰ ਵੀ ਸੀਗੇ ਤਾਂ 8-9 ਐਲ ਪੀਜੀ ਦੇ ਸਿਲੰਡਰ ਕੱਢੇ ਅੰਦਰੋਂ ਤੇ ਇੱਕ ਲੜਕਾ ਕੱਢੇ ਅੰਦਰੋਂ ਇੱਕ ਮਾਤਾ ਜੀ ਆ ਉਹ ਕੱਢੀ ਬੀਏ ਸੈਟਪਾ ਕੇ ਅੰਦਰੋਂ ਜਾ ਕੇ ਸਾਡੇ ਫਰਮ ਇਹਨਾਂ ਨੂੰ ਕੱਢ ਕੇ ਲੈਂਦੇ ਅੱਛਾ ਉਹਨਾਂ ਦੀ ਕੰਡੀਸ਼ਨ ਕਹਿੰਦੇ ਕਾਫੀ ਸੀਰੀਅਸ ਨੇ ਜਦੋਂ ਇੱਥੋਂ ਗਏ ਆ ਜੀ ਉਦੋਂ ਸਾਹ ਚੱਲਦੇ ਸੀ ਉਹਨਾਂ ਦੇ ਹੁਣ ਅੱਗੇ ਹਸਪੀਟਲ ਦੇ ਵਿੱਚ ਜਾ ਕੇ ਪਤਾ ਲੱਗੂਗਾ ਉਹਨਾਂ ਨਾਲ ਕੀ ਕੰਡੀਸ਼ਨ ਹੈ ਜੀ ਉਹਨਾਂ ਦੀ ਅੱਛਾ ਅੰਦਰ ਦੱਸਿਆ ਜਾ ਰਿਹਾ ਕਿ ਹੋਜਰੀ ਦਾ ਸਮਾਨ ਸੀ ਜੀ ਇਸ ਤੱਕ ਮਰਚਲ ਹੋਜ ਹੋਜਰੀ ਦਾ ਸਮਾਨ ਸੀ ਭਾਜੀ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਭਰਿਆ ਹੋਇਆ ਹੈ ਇਹਨੂੰ ਸਾਨੂੰ ਬੜੀ ਪ੍ਰੋਬਲਮ ਆ ਰਹੀ ਹੈ ਅੱਗੇ ਜਾਣ ਵਾਸਤੇ ਇਹ ਜਿਹੜਾ ਬੈਕ ਲੋਹਾ ਘੱਟੋ ਘੱਟ 60 70 ਫੁੱਟ ਹੈ ਗਿਆ ਹੈ ਇਹ ਘਾਰ ਇੱਕ ਰਾਈਟ ਤਾਰੇ ਉਚਾਲੀ ਫੈਕਟਰੀ ਬਣੀ ਹੋਈ ਹੈ ਇਹ ਰੈਜੀਡੈਂਸ ਲੈਵੀ ਦੇ ਵਿੱਚ ਕਿੰਨੇ ਟੈਂਡਰਸ ਲੱਗ ਸਕਦੇ ਅਸੀਂ ਲਗਭਗ 30 35000 ਲੀਟਰ ਪਾਣੀ ਇੱਥੇ ਪਾ ਚੁੱਕੇ ਆ ਨਾ ਉਦੋਂ ਦੇ ਅਸੀਂ ਲੱਗੇ ਹੀ ਹੋਏ ਨਾ ਹੋਏ ਨੇ 2-3 ਘੰਟੇ ਹੋ ਗਏ ਅੱਛਾ ਜਿਹੜੇ ਅਫਸਰਸ ਜਿਹੜੇ ਸਟੈਂਡ 'ਤੇ ਮੌਜੂਦ ਹੈਗੇ ਤੁਸੀਂ ਡਿਊਟੀ ਵਾਲੇ ਸਾਰੇ ਮੌਜੂਦ ਆ ਮੈਂ ਮੇਰਾ ਨਾਮ ਜਸਵਿੰਦਰ ਸਿੰਘ ਹੈ ਮੈਂ ਅਸਿਸਟੈਂਟ ਡਿਵੀਜ਼ਨਲ ਫਾਇਰ ਅਫਸਰ ਇੱਥੇ ਲੁਧਿਆਣਾ ਹੁਣ ਤੱਕ ਟੋਟਲ ਗੱਡੀਆਂ ਕਿੰਨੀਆਂ ਆ ਚੁੱਕੀਆਂ ਗੱਡੀਆਂ 7-8 ਛੜੀਆਂ ਲੱਗੀਆਂ ਹੋਈਆਂ ਨੇ ਜੋ ਵਾਰ-ਵਾਰ ਜੋ ਵਾਰ-ਵਾਰ ਰੀਫਿਲ ਹੋ ਕੇ ਇੱਥੇ ਪਹੁੰਚ ਰਹੀਆਂ ਨੇ ਆਪਣੇ ਭਾਪੜ ਦਾ ਮੁੱਲ ਨਾ ਬੋਲਤੈ ਰੋਲ ਮਾ ਪਰਿਕਰਿਚੇ ਐ ਤੇ ਜੋਪਰਾ ਇੰਡਸਟਰੀ ਹੈਗੀ ਆ ਜਿਨ੍ਹਾਂ ਦੇ ਥੱਲੇ ਪਰੋਬਰ ਇਹਨਾਂ ਦਾ tage ਦਾ ਹੁੰਦਾ ਉੱਪਰ ਹੀ ਰਹਿ ਜਾਂਦਾ ਕੋਈ ਸਾਧ ਸੜਕ 'ਤੇ ਲੱਗਣ ਵਾਲਾ ਇੱਥੇ ਬਾਕੀ ਨੁਕਸਾਨ ਹੋ ਗਿਆ ਤੇ ਇੱਕ ਲੇਡੀ ਜ ਆ ਕੋਈ ਸਾਧੂ ਸੋਧ ਰਣੀ ਉਹਨਾਂ ਦੀ ਮੋਟਰ ਜਿਵੇਂ ਉਹਦਾ ਹਸਪਤਲ ਤੋਂ ਆਇਆ ਇੱਕ ਲੜਕਾ ਇਹਨਾਂ ਦਾ ਉਹ ਸੀਰੀਅਸ ਆ ਡੀਐਮਐਸ 'ਚ ਰਮਟਾ ਉਹ ਸੀਰੀਅਸ ਹੋਈ ਬਸ ਰਿਹਾ ਕਾਟਿਆ ਮੌਕੇ ਤੇ ਆਏ ਅਸੀਂ ਦੇਖਦੇ ਹਾਂ ਸਰਚ ਕੀ ਹੈ ਅਸੀਂ ਕਹਿਆ ਜਾ ਰਿਹਾ ਸਰ ਬੱਚੇ ਦੀ ਜਿਹੜੀ ਆ ਉਹ ਵੀ 16 ਸਾਲ ਦਾ ਉਹ ਵੀ ਮੌਫ ਹੋ ਚੁੱਕੀ ਹੈ ਕਲੇਮ ਉਹ ਦਾ ਕਲੀਅਰ ਨਹੀਂ ਕੋਈ ਸਾਨੂੰ ਮੈਸੇਜ ਨਹੀਂ ਆਇਆ ਉਹ ਸੀਰੀਅਸ ਗੱਲ ਹੈ ਕਿਉਂਕਿ ਟੀਐਮਸੀ ਦਾ ਸੀਟੇ ਸੱਤ ਹੈ ਕਿਹਦਾ ਹੋਣਾ ਹੈ ਤੇ ਰਾਹਤ ਕਾਰ ਦੀ ਜਾਈ ਹੈ ਬਿਲਕੁਲ ਲੱਗਿਆ ਹੈ ਇਹ ਬੈਕਸਾਈਡ ਪ੍ਰੋਜੈਕਟ ਵਾਲੇ ਸਾਰੇ ਆਏ ਹੋਏ ਨੇ ਟੀਮਾਂ ਕਾਫੀ ਤੇ ਹੋਰ ਵੀ ਕਾਫੀ ਇੱਥੇ ਅਧਿਕਾਰੀ ਸਾਹਿਬ ਨੇ ਕੋਈ ਜਾਂਚ ਕੀਤੀ ਹੋਵੇ ਇਹਨਾਂ ਦਾ ਕਾਰੋਬਾਰ ਕੀ ਸੀ ਕੰਮ ਕੀ ਸੀ ਇਹਨਾਂ ਦਾ ਕੋਈ ਪਰਿਵਾਰ ਇਹਨਾਂ ਦਾ ਇੱਥੇ ਠੰਡੀ ਘਰ ਦੇ ਥੰਡੇ ਹੀ ਆਪਣੇ ਇਹਨਾਂ ਦਾ ਧਾਗੇ ਦਾ ਤੇ ਉਹਨਾਂ ਵਗੈਰਾ ਦਾ ਕੋਈ ਕੰਮ ਆ ਪਲਾਸਟਿਕ ਦਾ ਹੈਗਾ ਕੰਮ ਉਹਨੂੰ ਸਾੜ ਦੇ ਸਤਕ ਨੂੰ ਆਖ ਲੈ